ਪੁਲਿਸ ਨੇ ਇਹਨਾਂ ਕੋਲੋਂ ਮਿਲੀ ਕਿੱਟ ਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ 25,500 ਲੋਮੋਟਿਲ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ lokpunjabtv ਤੇ ਖਬਰ ਪੰਜਾਬ ਦੀ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ ਤੇ ਕੀ ਕੁਝ ਚੱਲ ਰਿਹਾ ਦੇਸ਼ ਦੁਨੀਆ ਦੇ ਵਿੱਚ, ਪੰਜਾਬ ਦੇ ਵਿੱਚ ਤੁਹਾਡੇ ਰੂਬਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਬੰਦੀ ਛੋੜ ਦਿਵਸ ਦੀਵਾਲੀ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਰੱਬ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਸਾਰਿਆਂ ਨੂੰ ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਜੀ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਪ੍ਰੋਗਰਾਮ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਕ੍ਰਿਕਟ ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਭਾਰਤ ਦਾ ਆਸਟ੍ਰੇਲੀਆ ਦੇ ਨਾਲ ODI match ਕੱਲ੍ਹ ਪਹਿਲਾ ਸੀਗਾ। ਇਹ ਤਿੰਨ ਮੈਚਾਂ ਦੀ ਸੀਰੀਜ਼ ਹੈ। ਇਸ ਤੋਂ ਬਾਅਦ T20 series ਹੈ, ਪੰਜ ਮੈਚਾਂ ਦੀ ਹੈਗੀ ਹੈ T20 ਦੇ। ਬਹੁਤ ਸਾਰੇ ਲੋਕ ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੀ, ਤੁਹਾਨੂੰ ਪਤਾ, 6-7 ਮਹੀਨਿਆਂ ਤੋਂ ਉਡੀਕ ਕਰ ਰਹੇ ਸੀ ਵੀ ਉਹਨਾਂ ਨੂੰ ਖੇਡਦੇ ਦੇਖਾਂਗੇ, ਦੋਨਾਂ ਨੂੰ ਇਕੱਠਿਆਂ ਨੂੰ, ਲੀਜੈਂਡ ਵਾਪਸ ਆਉਣਗੇ ਤੇ ਬਹੁਤ ਲੋਕਾਂ ਦੀ ਵੇਟ ਸੀਗੀ ਤੇ ਪਰ ਦੋਨਾਂ ਨੇ ਨਾਰਾਜ਼ ਕੀਤਾ ਕੱਲ੍ਹ। ਤੇ ਪਹਿਲੀ ਗੱਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਭਾਰਤ ਆਪਦਾ ਪਹਿਲਾ ਮੈਚ ਹੈ ਜਿਹੜਾ ਉਹ ਆਸਟ੍ਰੇਲੀਆ ਤੋਂ ਮੈਚ ਹਾਰ ਗਈ। ਇਹੀ ਸਭ ਤੋਂ ਬੁਰੀ ਖਬਰ ਤਾਂ ਇਹੀ ਹੈ ਜਿਹਦੇ ਨਾਲ ਹੀ ਦਰਸ਼ਕਾਂ ਦਾ ਦਿਲ ਟੁੱਟਿਆ। ਤੇ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਨੇ ਵੀ ਪਰਫਾਰਮੈਂਸ ਨਹੀਂ ਦਿੱਤੀ, ਦੋਵੇਂ ਫਲੋਪ ਰਹੇ ਆ। ਰੋਹਿਤ ਸ਼ਰਮਾ ਨੇ 14 ਤੇ ਵਿਰਾਟ ਕੋਹਲੀ ਨੇ 0 ਸਕੋਰ ਬਣਾਇਆ। ਤੇ ਤੁਹਾਨੂੰ ਦੱਸ ਦਈਏ ਬਾਈ, ਆਸਟ੍ਰੇਲੀਆ ਦੇ ਜਿਹੜੇ ਉੱਥੇ ਫੈਨ ਸੀਗੇ, ਉਹਨਾਂ ਨੇ ਟਰੋਲ ਬਹੁਤ ਕੀਤਾ ਕੋਹਲੀ ਨੂੰ। ਜਦੋਂ ਡਗ ਆਊਟ ਵੱਲ ਜਾ ਰਹੇ ਸੀਗੇ ਤਾਂ ਬੱਤਖ ਦੀਆਂ ਆਵਾਜ਼ਾਂ ਕੱਢ ਰਹੇ ਸੀ, ਕਿਉਂਕਿ ਵਿਰਾਟ ਕੋਹਲੀ ਡੱਕ ਤੇ ਆਊਟ ਹੋਏ ਸੀਗੇ। ਤੇ ਹੁਣ ਆਪਾਂ ਵੱਧਦੇ ਹਾਂ ਅਗਲੀ ਖਬਰ ਵੱਲ। ਇਹ ਖਬਰ ਹੈਗੀ ਹੈ ਚੰਡੀਗੜ੍ਹ ਤੋਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਵੱਲੋਂ ਆਪਣੀ ਮਾਤਾ ਦਾ ਕਤਲ ਕਰ ਦਿੱਤਾ ਗਿਆ। ਤੁਸੀਂ ਦੇਖੋ ਕਿੰਨਾ ਮਾੜਾ ਟਾਈਮ ਆ ਗਿਆ ਹਨਾ, ਲੋਕ ਜਮਾਂ ਨਹੀਂ ਵੇਖਦੇ, ਆਪਣੀ ਹੀ ਮਾਂ ਨੂੰ ਕਤਲ ਕਰਤਾ। ਜਦੋਂ ਲੋਕਾਂ ਨੂੰ ਆਂਢ ਗੁਆਂਢ ਦੇ ਵਿੱਚ ਪਤਾ ਲੱਗਿਆ, ਤੁਹਾਨੂੰ ਦੱਸ ਦਈਏ ਕਿ ਜਦੋਂ ਲੋਕਾਂ ਨੇ ਬਾਰ ਖੜਕਾਇਆ ਤਾਂ ਬਾਰ ਅੰਦਰੋਂ ਬੰਦ ਸੀਗਾ ਤੇ ਲੋਕਾਂ ਨੇ ਛੱਤ ਉੱਤੋਂ ਦੀ ਜਾ ਕੇ ਵੇਖਿਆ ਤਾਂ ਨੌਜਵਾਨ ਆ ਜਿਹੜਾ ਉਹ ਭੱਜ ਚੁੱਕਾ ਸੀਗਾ ਤੇ ਜਿਹੜੀ ਉਹਨਾਂ ਦੀ ਮਾਤਾ ਸੀ ਉਹ ਲੱਥ-ਪੱਥ ਖੂਨ ਦੇ ਨਾਲ ਪਈ ਸੀ। ਤੇ ਪੁਲਿਸ ਪ੍ਰਸ਼ਾਸਨ ਨੇ ਦੱਸਿਆ ਹੈ ਕਿ ਜਿਹੜਾ ਉਹ ਨੌਜਵਾਨ ਆ ਉਸਦੀ ਜਿਹੜੀ ਮੈਂਟਲੀ ਸਥਿਤੀ ਉਹ ਨਹੀਂ ਠੀਕ ਸੀਗੀ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਪਰ ਤੁਸੀਂ ਦੇਖੋ, ਰਿਸ਼ਤੇ ਤਾਰ-ਤਾਰ ਹੋਏ, ਆਪਣੀ ਮਾਂ ਨੂੰ ਹੀ ਮਾਰਤਾ ਮੁੰਡੇ ਨੇ, ਹਨਾ। ਕਿੱਧਰ ਨੂੰ ਜਾ ਰਹੀ ਹੈ ਦੁਨੀਆ, ਕੀ ਕੁਛ ਹੋਈ ਜਾਂਦਾ ਹੈਗਾ। ਹੁਣ ਆਪਾਂ ਵੱਧਦੇ ਹਾਂ ਇਸ ਤੋਂ ਅਗਲੀ ਖਬਰ ਵੱਲ। ਦੀਏ ਕਿ ਰੇਲ ਗੱਡੀ ਦੇ ਹੇਠ ਆਉਣ ਕਾਰਨ ਔਰਤ ਦੀਆਂ ਲੱਤਾਂ ਵੱਢੀਆਂ ਗਈਆਂ। ਇਹ ਖਬਰ ਹੈਗੀ ਹੈ ਜੀ ਮੁਕਤਸਰ ਦੀ, ਤੇ ਕਿ ਮੁਕਤਸਰ ਵਿਖੇ ਐਤਵਾਰ ਨੂੰ ਦੁਪਹਿਰ ਵਿਖੇ ਰੇਲ ਗੱਡੀ ਹੇਠ ਆਉਣ ਕਾਰਨ ਔਰਤ ਦੀਆਂ ਲੱਤਾਂ ਕੱਟੀਆਂ ਗਈਆਂ। ਜਾਣਕਾਰੀ ਅਨੁਸਾਰ ਬਬੀਤਾ ਪਤਨੀ ਰਾਜਕੁਮਾਰ, ਵਾਸੀ ਗਲੀ ਨੰਬਰ 2, ਗਾਂਧੀ ਨਗਰ, ਨੇੜੇ ਡੇਰਾ ਬਾਬਾ ਬੱਗੂ ਭਗਤ, ਜੋ ਕਿ ਰੇਲਵੇ ਸਟੇਸ਼ਨ ਦੇ ਸਾਹਮਣੇ ਚਾਹ ਦਾ ਕੰਮ ਕਰਦੀ ਸੀ। ਜਦੋਂ ਉਹ ਲੇਬਰ ਪੱਲੇਦਾਰ ਨੂੰ ਚਾਹ ਬਣਾ ਕੇ ਦੇਣ ਲਈ ਗੱਡੀ ਦੇ ਹੇਠਾਂ ਦੀ ਲੰਘਣ ਲੱਗੀ ਤਾਂ ਅਚਾਨਕ ਗੱਡੀ ਚੱਲ ਪਈ ਤੇ ਉਸਦੀਆਂ ਦੋਵੇਂ ਲੱਤਾਂ ਕੱਟੀਆਂ ਗਈਆਂ। ਤੁਸੀਂ ਦੇਖੋ ਲੋਕ ਆਪਾਂ ਕਿੰਨੀ ਕਾਹਲੀ ਕਰਦੇ ਆ, ਰੇਲ ਗੱਡੀ ਦੇ ਹੇਠਾਂ ਦੀ ਕਈ ਵਾਰ ਤੁਹਾਨੂੰ ਪਤਾ ਨਾ ਗੱਡੀਆਂ ਖੜ੍ਹੀਆਂ ਹੁੰਦੀਆਂ ਤਾਂ ਹੇਠਾਂ ਦੀ ਟੱਪ ਜਾਂਦੇ ਆ, ਪਰ ਇਹ ਬਹੁਤ ਖਤਰਨਾਕ ਆ। ਉਹ ਵੀ ਜੇ ਕੋਈ ਗੱਡੀ ਹੈ ਨਾ ਲੰਮੇ ਸਮੇਂ ਵਾਸਤੇ ਖੜ੍ਹੀ ਹੋਵੇ, ਜਿਵੇਂ ਕਹਿੰਦੇ ਕਿ ਮਾਲ ਗੱਡੀ ਖੜ੍ਹੀ ਹੁੰਦੀ ਹੈ ਕਈ ਵਾਰ ਨਾ, ਉੱਤੋਂ ਸਮਾਨ ਲਹਿ ਰਿਹਾ ਹੁੰਦਾ ਜਾਂ ਲੋਡ ਹੋ ਰਿਹਾ ਹੁੰਦਾ ਤਾਂ ਚਲੋ ਹੇਠਾਂ ਦੀ ਟੱਪ ਜਾਂਦੇ। ਇਹ ਕੀ ਮਤਲਬ ਬਣਦਾ ਵੀ ਗੱਡੀ ਖੜ੍ਹੀ ਸੀ ਤੇ ਹੇਠਾਂ ਦੀ ਟੱਪਣ ਲੱਗੀ? ਲੋਕ ਆ ਕਿੱਡੀਆਂ ਕਿੱਡੀਆਂ ਬੇਵਕੂਫੀਆਂ ਕਰਦੇ ਆ। ਇਹ ਔਰਤ ਨੇ ਆਪਦੀ ਹੀ ਗਲਤੀ ਦੇ ਨਾਲ ਆਪਦੀਆਂ ਜਿਹੜੀਆਂ ਲੱਤਾਂ ਉਹ ਕਟਵਾਈਆਂ ਵੀ ਖੜ੍ਹੀ ਗੱਡੀ ਦੇ ਹੇਠਾਂ ਦੀ ਟੱਪਣ ਲੱਗੀ ਸੀ ਤੇ ਗੱਡੀ ਚੱਲ ਗਈ, ਜਿਸ ਦੇ ਕਾਰਨ ਆਪਦੀਆਂ ਜਿਹੜੀਆਂ ਲੱਤਾਂ ਉਹ ਕਟਵਾ ਲਈਆਂ। ਤੇ ਮੁਕਤਸਰ ਦੀ ਜਿਹੜੀ ਇਹ ਖਬਰ ਹੈਗੀ ਹੈ। ਇਸ ਤੋਂ ਬਾਅਦ ਆਪਾਂ ਵੱਧਦੇ ਹਾਂ ਇਸ ਤੋਂ ਅਗਲੀ ਖਬਰ ਵੱਲ। ਇਹ ਖਬਰ ਹੈਗੀ ਹੈ ਜੀ ਫਰੀਦਕੋਟ ਤੋਂ। ਸਥਾਨਕ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਲ੍ਹੇ ਦੀ ਸੀਨੀਅਰ ਪੁਲਿਸ ਕਪਤਾਨ ਡਾਕਟਰ ਪ੍ਰਗਿਆ ਜੈਨ ਦੀ ਯੋਗ ਅਗਵਾਈ ਹੇਠ ਦੀਵਾਲੀ ਦੇ ਤਿਉਹਾਰ ਮੌਕੇ ਲੋਕਾਂ ਨੂੰ ਮਠਿਆਈ ਦੇ ਰੂਪ ਵਿੱਚ ਜ਼ਹਿਰ ਵੰਡ ਰਹੀ, ਜਿਹੜੀਆਂ ਹੈ ਨਾ ਪਰੋਸਣ ਵਾਲੀਆਂ ਜ਼ਹਿਰ ਵੰਡ ਰਹੀਆਂ ਫੈਕਟਰੀਆਂ ਵਿੱਚੋਂ ਇੱਕ ਅਜਿਹੀ ਫੈਕਟਰੀ ਦਾ ਪਰਦਾਫਾਸ਼ ਕੀਤਾ ਪੁਲਿਸ ਨੇ, ਟੀਮ ਨੇ, ਜਿੱਥੇ ਗੰਦੇ ਢੰਗ ਦੇ ਨਾਲ ਬਣਾਈ ਜਾ ਰਹੀ 18 ਕੁਆਂਟਲ 50 ਕਿਲੋ, 18 ਕੁਆਂਟਲ, ਵੇਖੋ ਦਰਸ਼ਕੋ, 18 ਕੁਆਂਟਲ 50 ਕਿਲੋ ਮਠਿਆਈ ਦਾ ਪਰਦਾਫਾਸ਼ ਕਰਕੇ ਉਹਨਾਂ ਨੂੰ ਜਿਹੜਾ ਕਿ ਫੜਿਆ ਗਿਆ ਤੇ ਲੋਕਾਂ ਦੇ ਵਿੱਚ ਕੋਈ ਰਾਹਤ ਭਰੀ ਖਬਰ ਆਈ ਹੈ, ਕਿਉਂਕਿ 18 ਕੁਆਂਟਲ ਬਹੁਤ ਬਣ ਜਾਣੀ ਹੈ। ਤੁਹਾਨੂੰ ਪਤਾ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਲੋਕਾਂ ਨੇ ਮਠਿਆਈ ਅੰਨ੍ਹੇਵਾਹ ਖਰੀਦਣੀ ਸੀ, ਸਾਰੇ ਲੋਕ ਲੈ ਕੇ ਆਉਂਦੇ ਤੇ 18 ਕੁਆਂਟਲ ਵੇਖ ਲਓ, ਨਿੱਕੇ ਨਿੱਕੇ ਬੱਚਿਆਂ ਦੇ ਮੂੰਹ ਦੇ ਵਿੱਚ ਵੀ ਮਠਿਆਈ ਪੈਣੀ ਸੀ ਨਾ, ਬਜ਼ੁਰਗਾਂ ਦੇ ਮੂੰਹ ਦੇ ਵਿੱਚ ਵੀ ਮਠਿਆਈ ਪੈਣੀ ਸੀ ਤੇ ਕਿੰਨੇ ਕਿੰਨੇ ਭੈੜੇ ਰੋਗ ਤੇ ਬਿਮਾਰੀਆਂ ਦੇ ਨਾਲ ਉਲਝਣਾ ਪੈਣਾ ਸੀਗਾ, ਹੈ ਨਾ। ਤੇ ਵੇਖੋ ਲੋਕ ਜਾ ਕਿੱਧਰ ਨੂੰ ਰਹੇ ਆ, ਲਾਲਚ ਕਿੰਨਾ ਹੋ ਗਿਆ ਨਾ, ਪੈਸੇ ਦੀ ਖਾਤਰ ਇਹ ਲੋਕ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਆ। ਹੁਣ ਆਪਾਂ ਇਸ ਤੋਂ ਅਗਲੀ ਖਬਰ ਵੱਲ ਵਧ ਰਹੇ ਹਾਂ। ਪੰਜਾਬੀ ਗਾਇਕ ਬਾਬੂ ਸਿੰਘ ਮਾਨ ਨੂੰ ਸਦਮਾ। ਬਾਬੂ ਸਿੰਘ ਮਾਨ ਤੇ ਅਮਿਤੋਜ ਮਾਨ, ਤੁਹਾਨੂੰ ਦੱਸ ਦਈਏ ਕਿ ਬਾਬੂ ਸਿੰਘ ਮਾਨ ਦੀ ਪਤਨੀ ਦੀ ਮੌਤ ਹੋ ਗਈ ਹੈ, ਅਮਿਤੋਜ ਮਾਨ ਦੀ ਮਾਤਾ ਦੀ ਮੌਤ ਹੋ ਗਈ ਹੈ, ਕਿਉਂਕਿ ਬਾਬੂ ਸਿੰਘ ਮਾਨ ਦਾ ਲੜਕਾ ਅਮਿਤੋਜ ਮਾਨ ਤੁਹਾਨੂੰ ਸਾਰਿਆਂ ਨੇ ਦੇਖਿਆ ਹੋਊਗਾ, ਬਹੁਤ ਐਕਟਿਵ ਹੈਗਾ, ਪੰਜਾਬ ਦੇ ਮੁੱਦੇ ਚੱਕਦਾ ਅਮਿਤੋਜ ਮਾਨ, ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕਾ ਤੇ ਬੱਬੂ ਮਾਨ ਦੇ ਨਾਲ ਤੇ ਲੱਖੇ ਸਿਧਾਣੇ ਦੇ ਨਾਲ ਅਕਸਰ ਨਜ਼ਰ ਆਉਂਦਾ ਰਹਿੰਦਾ। ਜੂਝਦਾ ਪੰਜਾਬ ਇੱਕ ਜਥੇਬੰਦੀ ਵੀ ਅਮਿਤੋਜ ਮਾਨ ਨੇ ਬਣਾਈ ਸੀਗੀ, ਜਿਸ ਦੇ ਨਾਲ ਵਿੱਚ ਉਹ ਵਰਕ ਕਰ ਰਹੇ ਆ। ਲੱਖਾ ਸਿਧਾਣਾ ਤੇ ਅਮਿਤੋਜ ਮਾਨ ਨੂੰ ਤੁਸੀਂ ਅਕਸਰ ਵੇਖਿਆ ਪੰਜਾਬ ਦੇ ਮੁੱਦੇ ਚੱਕਦਿਆਂ ਨੂੰ। ਤਾਂ ਅਮਿਤੋਜ ਮਾਨ ਦੀ ਮਾਤਾ ਜੀ ਚੜ੍ਹਾਈ ਕਰ ਗਏ ਹਨ, ਤਾਂ ਅਮਿਤੋਜ ਮਾਨ ਉੱਤੇ ਇਸ ਵਕਤ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟ ਗਿਆ। ਤੁਹਾਨੂੰ ਦੱਸ ਦਈਏ ਪੰਜਾਬੀ ਜਿਹੜੀ ਇੰਡਸਟਰੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਜਿਹੜੇ ਗਾਇਕ ਆ, ਇਹਨਾਂ ਉੱਤੇ ਮਾੜਾ ਟਾਈਮ ਚੱਲ ਰਿਹਾ। ਤੁਹਾਨੂੰ ਪਤਾ ਕਿੱਡੇ ਵੱਡੇ ਆਪਣੇ ਪੰਜਾਬੀ ਸਟਾਰ ਰਾਜਵੀਰ ਜਵੰਦਾ, ਉਹਨਾਂ ਦੀ ਮੌਤ ਹੋ ਗਈ ਹੈ ਨਾ, ਵਰਿੰਦਰ ਘੁੰਮਣ ਦੀ ਮੌਤ ਹੋ ਗਈ ਜੀ, ਖਾਨ ਸਾਹਿਬ ਦੀ ਪਹਿਲਾਂ ਮਾਤਾ ਦੀ ਮੌਤ ਹੋਈ ਸੀਗੀ, ਹੁਣ ਉਹਨਾਂ ਦੇ ਪਿਤਾ ਦੀ ਵੀ ਮੌਤ ਹੋ ਗਈ। ਤੇ ਹੁਣ ਵੇਖੋ ਤੁਸੀਂ ਅਮਿਤੋਜ ਮਾਨ ਆ ਜੀ, ਜਿਹੜੇ ਆਪਣੇ ਐਕਟਰ ਤੇ ਡਾਇਰੈਕਟਰ ਆ, ਉਹਨਾਂ ਦੀ ਮਾਤਾ ਦੀ ਮੌਤ ਹੋ ਗਈ, ਜੋ ਕਿ ਬਹੁਤ ਮਾੜੀ ਖਬਰ ਆ। ਹੁਣ ਵੱਧਦੇ ਆਪਾਂ ਇਸ ਤੋਂ ਅਗਲੀ ਖਬਰ ਵੱਲ। ਨਸ਼ੇ ਦੇ ਖਿਲਾਫ ਪੁਲਿਸ ਸਖਤ, ਹੈਰੋਇਨ ਸਮੇਤ ਇੱਕ ਕਾਬੂ। ਸੋ ਕੀ ਆ ਰਹੀ ਹੈ ਕੋਟਕਪੂਰਾ ਤੋਂ। ਤੁਹਾਨੂੰ ਦੱਸ ਦਈਏ ਕਿ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਕੋਟਕਪੂਰਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਪਾਸੋਂ 6.30 ਗ੍ਰਾਮ ਹੈਰੋਇਨ ਮਿਲੀ ਹੈ। ਥਾਣਾ ਸਿਟੀ ਪੁਲਿਸ ਕੋਟਕਪੂਰਾ ਦੇ ਸਹਾਇਕ ਥਾਣੇਦਾਰ ਸੁਖਦੇਵ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਸਥਾਨਕ ਰੱਬ ਵਾਲਾ ਖੂਹ ਨੇੜੇ ਇੱਕ ਨੌਜਵਾਨ ਨੂੰ 6.30 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ। ਇਸ ਸਬੰਧ ਵਿੱਚ ਥਾਣਾ ਸਿਟੀ ਪੁਲਿਸ ਕੋਟਕਪੂਰਾ ਵਿਖੇ ਉਸ ਵਿਅਕਤੀ ਗਗਨਦੀਪ ਸਿੰਘ ਵਾਸੀ ਕੋਟਕਪੂਰਾ ਖਿਲਾਫ NDPS act ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਗਈ। ਇਸੇ ਤਰ੍ਹਾਂ ਥਾਣਾ ਸਦਰ ਪੁਲਿਸ ਕੋਟਕਪੂਰਾ ਦੇ ਹੌਲਦਾਰ ਸੁਖਵਿੰਦਰਪਾਲ ਸਿੰਘ ਵੱਲੋਂ ਪੁਲਿਸ ਪਾਰਟੀ ਸਮੇਤ ਕੀਤੀ ਗਈ ਕਾਰਵਾਈ ਦੌਰਾਨ ਨੈਸ਼ਨਲ ਹਾਈਵੇ ਪਿੰਡ ਦੇਵੀਵਾਲਾ ਰੋਡ ਤੋਂ ਇੱਕ ਵਿਅਕਤੀ ਨੂੰ 6 ਗ੍ਰਾਮ ਹੈਰੋਇਨ ਦੇ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਵੇਖੋ ਤੁਸੀਂ ਕਿੰਨੇ ਜ਼ਿਆਦਾ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਆ ਨਸ਼ਾ ਤਸਕਰਾਂ ਦੇ। ਤੁਹਾਨੂੰ ਪਤਾ ਪਿਛਲੇ 6-7 ਮਹੀਨਿਆਂ ਤੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਤੇ ਹਜ਼ਾਰਾਂ ਹੀ ਪਰਚੇ ਇਸ ਵਿੱਚ ਹੋ ਗਏ ਤੇ ਹਜ਼ਾਰਾਂ ਹੀ ਤਸਕਰ ਆ ਜਿਹੜੇ ਉਹ ਸਲਾਖਾਂ ਪਿੱਛੇ ਚਲੇ ਗਏ, ਪਰ ਹਜੇ ਵੀ ਆ ਜਿਹੜੇ ਲੋਕ ਨਹੀਂ ਹਟ ਰਹੇ ਇਹਨਾਂ ਪੁੱਠੇ ਕੰਮਾਂ ਤੋਂ। ਤਾਂ ਜੇ ਨਹੀਂ ਹਟ ਰਹੇ ਤਾਂ ਪੰਜਾਬ ਪੁਲਿਸ ਵੀ ਪਿੱਛੇ ਨਹੀਂ ਹਟ ਰਹੀ, ਹਰ ਰੋਜ਼ ਕਿਸੇ ਨਾ ਕਿਸੇ ਨੂੰ ਫੜ ਕੇ ਪਰਚਾ ਦੇਈ ਰੱਖਦੀ ਹੈ। ਹੁਣ ਆਪਾਂ ਵੱਧਦੇ ਹਾਂ ਇਸ ਤੋਂ ਅਗਲੀ ਖਬਰ ਵੱਲ। ਹੁਣ ਆਪਾਂ ਵੱਧਦੇ ਹਾਂ ਇਸ ਤੋਂ ਅਗਲੀ ਖਬਰ ਵੱਲ, ਜੋ ਕਿ ਇਹ ਵੀ ਨਸ਼ਿਆਂ ਦੇ ਨਾਲ ਹੀ ਸੰਬੰਧਿਤ ਹੈ। 25,000 ਤੋਂ ਵੱਧ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ। ਤੁਹਾਨੂੰ ਸਾਰੀ ਖਬਰ ਦੱਸਦੇ ਹਾਂ। 25,000 ਗਿਣਤੀ ਤੁਸੀਂ ਆਪ ਹੀ ਦੇਖ ਲਓ ਕਿੰਨੀ ਬਣ ਜਾਂਦੀ ਹੈ। 25,000 ਤੋਂ ਵੱਧ ਨਸ਼ੀਲੀਆਂ ਗੋਲੀਆਂ ਸਮੇਤ ਵਿਅਕਤੀ ਨੂੰ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਨਸ਼ੇ ਵਿਰੁੱਧ ਮੁਹਿੰਮ ਥਾਣਾ ਕਾਲਿਆਂਵਾਲੀ ਦੀ ਪੁਲਿਸ ਨੇ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਹਜ਼ਾਰਾਂ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਉਕਤ ਵਿਅਕਤੀਆਂ ਨੇ ਇਹ ਗੋਲੀਆਂ ਗੁਜਰਾਤ ਦੀ ਇੱਕ ਦਵਾਈ ਵਾਲੀ ਕੰਪਨੀ ਤੋਂ ਖਰੀਦੀਆਂ ਸਨ, ਪੰਜਾਬ ਵਿੱਚ ਸਪਲਾਈ ਕਰਦੇ ਸੀਗੇ, ਗੁਜਰਾਤ ਤੋਂ ਲਿਆਉਂਦੇ ਸੀ ਤੇ ਪੰਜਾਬ 'ਚ ਸਪਲਾਈ ਕਰਦੇ ਸੀਗੇ। ਇਸ ਸੰਬੰਧ ਜਾਣਕਾਰੀ ਅਨੁਸਾਰ ASI Rajwinder Singh ਸਮੇਤ ਪੁਲਿਸ ਪਾਰਟੀ ਗਸ਼ਤ ਅਤੇ ਚੈਕਿੰਗ ਕਰ ਰਹੇ ਸਨ। ਪਿੰਡ ਫਤੂਹੀ ਵਾਲਾ ਪਿੰਡ ਆ, ਉੱਥੇ ਫਤੂਹੀ ਵਾਲਾ ਦੇ ਨੇੜੇ ਦੋ ਵਿਅਕਤੀ ਸ਼ੱਕੀ ਹਾਲਤ ਵਿੱਚ ਮਿਲੇ ਤੇ ਜਿਨ੍ਹਾਂ ਕੋਲ ਕਿੱਟ ਸੀ। ਉਕਤ ਦੋਵੇਂ ਪੁਲਿਸ ਟੀਮ ਨੂੰ ਵੇਖ ਕੇ ਘਬਰਾ ਗਏ। ਤੁਹਾਨੂੰ ਪਤਾ ਜਿਹੜਾ ਚੋਰ ਹੁੰਦਾ ਉਹ ਘਬਰਾਉਂਦਾ ਪੁਲਿਸ ਨੂੰ ਵੇਖ ਕੇ। ਕਹਿੰਦੇ ਚੋਰ ਦੇ ਪੈਰ ਨਹੀਂ ਹੁੰਦੇ, ਉਹ ਆਪ ਹੀ ਦੱਸ ਦਿੰਦਾ। ਘਬਰਾ ਕੇ ਤੇ ਭੱਜਣ ਲੱਗੇ ਤਾਂ ਪਰ ਪੁਲਿਸ ਨੇ ਦੋਨਾਂ ਨੂੰ ਕਾਬੂ ਕਰ ਲਿਆ। ਇਹਨਾਂ ਦੀ ਸ਼ਨਾਖਤ ਸਕੱਤਰ ਸਿੰਘ ਵਾਸੀ ਖਾਨ ਛਾਬੜੀ ਥਾਣਾ ਗੋਇੰਦਵਾਲ ਅਤੇ ਆਕਾਸ਼ਦੀਪ ਸਿੰਘ ਵਾਸੀ ਝਾਮੇ ਕੇ ਥਾਣਾ ਮੱਤੇਵਾਲ ਵਜੋਂ ਹੋਈ ਆ। ਵੇਖੋ ਤੁਸੀਂ ਕਿੰਨੀ ਵਾਰ ਤੋਂ ਸੀਗੇ ਤੇ ਕਿੱਧਰੋਂ ਫੜੇ ਗਏ ਆ। ਲਾਲਚ, ਉਹੀ ਗੱਲ, ਲਾਲਚ ਕਿੱਥੋਂ ਦੀ ਕਿੱਥੇ ਲੈ ਜਾਂਦਾ ਹਨਾ। ਤੇ ਪੁਲਿਸ ਨੇ ਇਹਨਾਂ ਕੋਲੋਂ ਮਿਲੀ ਕਿੱਟ ਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ 25,500 ਲੋਮੋਟਿਲ, 25,500 ਲੋਮੋਟਿਲ ਗੋਲੀਆਂ ਮਿਲੀਆਂ। ਪੁਲਿਸ ਨੇ ਦੋਵਾਂ ਵਿਰੁੱਧ ਲੰਬੀ ਥਾਣਾ ਵਿਖੇ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰ ਲਿਆ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਜਾਂਦੇ ਜਾਂਦੇ ਤੁਹਾਨੂੰ ਇੱਕ ਵਾਰੀ ਫਿਰ ਦੀਵਾਲੀ, ਬੰਦੀ ਛੋੜ ਦਿਵਸ ਦੀਆਂ ਵਧਾਈਆਂ ਜੀ। ਧੰਨਵਾਦ ਜੀ।